ਤੁਹਾਡੇ ਰਾਹੀਂ ਮੈਂ ਮੰਤਰੀ ਜੀ ਨੂੰ ਪੁੱਛਣਾ ਵੀ ਚਾਹੁੰਦਾ ਤੇ ਸਲਾਹ ਵੀ ਦੇਣਾ ਚਾਹਾਂ ਕਿ ਦੇਖੋ 14 ਲੱਖ 50 ਹਜ਼ਾਰ ਟਿਊਬਲ ਨੇ ਉਹਨਾਂ ਲੋਕਾਂ ਕੋਲ ਜਿਨ੍ਹਾਂ ਕੋ ਨਹਿਰੀ ਪਾਣੀ ਆ ਉਹਨਾਂ ਕੋ ਵੀ ਟਿਊਬਲ ਹੈ ਉਹ ਕਈ ਬੰਦਿਆਂ ਕੋਲ 10 10 ਇਕੜ ਦੇ ਦੋ ਦੋ ਤਿੰਨ ਤਿੰਨ ਟਿਊਬਲ ਹੈ ਕਿਸੇ ਕੋਲ 15 ਕਿੱਲਾਂ ਜਿੱਕ ਟਿਊਬਲ ਹੈ ਕੀ ਸਰਕਾਰ ਦੀ ਕੋਈ ਤਜ਼ਵੀਜ਼ ਹੈ ਕਿ ਰੈਸ਼ਨਲਾਈਜ਼ੇਸ਼ਨ ਕਰੀਏ ਕਿ ਨਹਿਰ ਦਾ ਪਾਣੀ ਇਹਨਾਂ ਬੰਦਿਆਂ ਨੂੰ ਮਿਲਦਾ ਹੁਣ ਮਾਲਵੇ ਦੇ ਵਿੱਚ 964000 ਟਿਊਬ ਲੈ 1450000 ਚੋਂ ਮੈਰੀ ਪਾਣੀ ਵੀ ਉਹਨਾਂ ਕੋਲ ਹੈ ਉਹਦੀ ਵਜ੍ਹਾ ਨਾਲ ਸ਼ੇਮ ਵੀ ਆਈ ਆ ਮਾਲਵਾਸੀ ਬਰਬਾਦ ਵੀ ਕੀਤਾ ਕਾਟਨ ਬੈਲਟ ਨੂੰ ਅਸੀਂ ਝੋਨੇ ਦੇ ਥੱਲੇ ਲੈ ਆਏ ਸੋ ਮੇਰਾ ਮਤਲਬ ਹੈ ਰੈਸ਼ਨਲਾਈਜ਼ੇਸ਼ਨ ਬਾਰੇ ਕੋਈ ਤਜਵੀਜ਼ ਕੋਈ ਵਿਚਾਰ ਸਰਕਾਰ ਕਰ ਰਹੀ ਹੈ ਕਿ ਨਹੀਂ ਇਹ ਵੈਸੇ ਤਾਂ ਵੱਖਰਾ ਸਵਾਲ ਬਣਦਾ ਮਨਜੋਤ ਸੀਐਮ ਸਾਹਿਬ ਕੁਝ ਕਹਿਣਾ ਚਾਹੁੰਦੇ ਬਿਲਕੁਲ ਬਹੁਤ ਵਧੀਆ ਸਵਾਲ ਵੀ ਹੈ ਸਵਾਲ ਦੇ ਨਾਲ ਬੜਾ ਬਧੀਆ ਡਿਸਕਸ਼ਨ ਵੀ ਹੈ ਸਾਡੇ 14 ਲੱਖ ਕਨੈਕਸ਼ਨ ਨੇ ਪੰਜਾਬ ਦੇ ਵਿੱਚ ਬਿਲਕੁਲ ਸਹੀ ਗੱਲ ਹੈ ਰਾਣਾ ਜੀ ਦੀ ਕਿ 2 ਕਿੱਲੇ ਵਾਲੇ ਕੋਲੇ ਵੀ 5 ਕਿੱਲੇ ਵਾਲੇ ਕੋਲੇ ਵੀ ਕਨੈਕਸ਼ਨ ਹੈ ਬਲਕਿ ਟਰੈਕਟਰ ਵੀ ਹੈ ਉਹੀ ਟਰੈਕਟਰ 50 ਕਿੱਲੇ ਵਾਲੇ ਕੋਲੇ ਆ ਉਹੀ ਟਰੈਕਟਰ 5 ਲੱਖ ਕਿੱਲੇ ਵਾਲੇ ਕੋਲੇ ਸੋ ਇਹ ਅਸੀਂ ਜੋ ਇਸ ਵਕਤ ਜੋ ਸਾਡਾ ਵਿਜ਼ਨ ਹੈ ਉਹ ਇਹ ਕਿ ਅਸੀਂ ਪੰਜਾਬ ਦੀਆਂ ਜਿਹੜੀਆਂ ਬੰਦ ਪਈਆਂ ਨਹਿਰਾਂ ਰਜਬਾਹੇ ਬਰਸਾਤੀ ਨਦੀਆਂ ਜਿਹੜੀਆਂ ਤੇ ਖਾਲ ਕੱਸੀਆਂ ਦੇ ਈਵਨ ਕਈ ਲੋਕਾਂ ਨੇ ਉਹਨਾਂ ਖਾਲਾਂ ਦੇ ਉੱਤੇ ਕਬਜ਼ਾ ਕਰ ਲਿਆ ਅਸੀਂ ਇਹ ਨਹੀਂ ਕਹਿੰਦੇ ਅਸੀਂ ਇੱਕ ਪਾਇਲਟ ਕਰਕੇ ਦੇਖਿਆ ਕਿ ਨਾਲ ਪੁਲਿਸ ਨੂੰ ਭੇਜੋ ਕਿ ਤੇ ਕਮਚੀ ਵਾਲੇ ਲੜਾਈ ਨਾ ਹੋ ਜੇ ਜਦੋਂ ਲੋਕਾਂ ਨੇ ਉਹਨਾਂ ਨੂੰ ਕਿਹਾ ਕਿ ਅਸੀਂ ਤੁਹਾਡੇ ਇਹ ਜਿਹੜਾ ਖੇਤ ਹੈ ਇਹਨੂੰ ਅਸੀਂ ਛਡਾਉਣ ਨਹੀਂ ਆਏ ਤੁਸੀਂ ਇਹਦੇ ਥੱਲੋਂ ਦੀ ਸਾਨੂੰ ਪਾਈਪ ਪਾਉਣ ਦੇ ਦਿਓ ਤੁਹਾਡਾ ਵੀ ਅਸੀਂ ਪੁਆਇੰਟ ਰੱਖਾਂਗੇ ਅੱਜ ਕੱਲ ਤਾਂ ਜਿਹੜਾ ਪ੍ਰੈਸ਼ਰ ਹੈ ਉਹ ਆਪਾਂ ਬਿਲਡ ਕਰਕੇ ਤੇ ਪਾਈਪਾਂ ਰਾਹੀਂ ਪਾਣੀ ਜਿਹੜਾ ਪਹੁੰਚ ਰਿਹਾ ਔਰ ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ ਸਾਰੇ ਲੋਕ ਵੀਡੀਓ ਬਣਾ ਬਣਾ ਬਾਰੇ ਨੇ ਕਿ ਸਾਡੇ 35 ਸਾਲਾਂ ਬਾਅਦ ਪਾਣੀ ਦੇਖਿਆ ਜੀ 25 ਸਾਲਾਂ ਬਾਅਦ ਪਾਣੀ ਦੇਖਿਆ ਜੀ ਇੱਥੇ ਸੋ ਅਸੀਂ ਉਹ ਨਹਿਰਾਂ ਹਰ ਹਰ ਰੋਜ਼ 13 ਕਿਲੋਮੀਟਰ ਦੀ ਐਵਰੇਜ ਰਾਣਾ ਜੀ ਕਿ ਜਦੋਂ ਜਿੱਡਾ ਕੱਸੀਆਂ ਨੂੰ ਪੁੱਛਾਰੇ ਮੇਰਾ ਮਕਸਦ ਇਹਦਾ ਸਵਾਲ ਤਾਂ ਨਵੇਂ ਕਨੈਕਸ਼ਨਾਂ ਦਾ ਮੇਰਾ ਮਕਸਦ ਇਹ ਹੈ ਕਿ ਇੰਨਾ ਨਹਿਰੀ ਪਾਣੀ ਹੋਵੇ ਕਿਉਂਕਿ ਸਾਡੇ ਕੋਲ ਪਾਣੀ ਹੈਗਾ ਪਾਣੀ ਦੀ ਕੋਈ ਕਮੀ ਨਹੀਂ ਅਸੀਂ ਇੱਕ ਨਹਿਰ ਵੀ ਹੁਣ ਇੱਕ ਮਾਲਵਾ ਨਹਿਰ ਨਵੀਂ ਤਜਵੀਜ਼ ਹੋਈ ਹੈ ਆਉਣ ਵਾਲੇ ਦਿਨਾਂ ਚ ਉਹਦਾ ਤੁਹਾਨੂੰ ਸਾਰਾ ਨੋਟੀਫਿਕੇਸ਼ਨ ਘਰ ਜਾਰੀ ਹੋ ਜਾਣਗੇ ਜੋ ਇੱਕ ਤਾਂ ਜਾਂਦੀ ਹੈ ਜਿਹੜੀ ਗੰਗ ਕਨਾਲ ਕਹਿੰਦੇ ਆ ਇੰਦਰਾ ਗਾਂਧੀ ਕਨਾਲ ਰਾਸਥਾਨ ਨੂੰ ਜਾਂਦੀ ਹਰੀਕੁੱਤ 18000 ਕਿ ਉਸੇਕ ਜਾਂਦਾ ਉਹਦੇ ਚ ਪਾਣੀ ਉਹਦੇ ਬਿਲਕੁਲ ਪਰਲੇ ਪਾਸੇ ਫਾਜ਼ਿਲਕਾ ਅਰਨੀ ਵਾਲਾ ਪੰਨੀ ਵਾਲਾ ਇਹਨਾਂ ਪਿੰਡਾਂ ਵਾਸਤੇ ਇਹਨਾਂ ਖੇਤਾਂ ਵਾਸਤੇ ਸਰੰਦ ਨਹਿਰ ਉਹਨੂੰ ਸਰੰਦ ਨਹਿਰ ਕਹਿੰਦੇ ਆ 5000 ਕਿਉਂ ਸਿੱਕਾ ਉਹਦੇ ਚ ਪਰ ਉਹਦੇ ਚੋ ਚੱਕ ਕੇ ਕਿਉਂਕਿ ਰਾਸਥਾਨੀ ਨਹਿਰ ਚੋਂ ਤਾਂ ਬੱਕਰੀ ਵੀ ਪਾਣੀ ਪੀ ਸਕਦੀ ਈ ਕੱਢੀ ਸਾਥੇ ਪਾਣੀ ਉਹ ਚ ਕਰਲੋਸ ਕਰਦੀਆਂ ਮੋਟਰ ਲਾ ਕੇ ਹੈਵੀ ਟਿਊਬਲ ਰਹੀਆਂ ਹਨ ਨਹਿਰ ਦੇ ਉੱਤੋਂ ਉਹਦੀ ਗਿੱਧਰਵਾਹ ਵਾਲੇ ਪਾਸੇ ਮਨ ਜੋ ਕੀਤੀ ਮੰਤਰੀ ਵੀ ਇਧਰਲੇ ਪਾਸੇ ਪਾਣੀ ਸਿੱਟਣਾ ਪੈਂਦਾ ਉਹ ਉਧਰਲਾ ਵੀ ਕੱਟ ਜਾਂਦਾ ਐਧਰ ਇਹਨਾਂ ਨੂੰ ਪੂਰਾ ਮਿਲਦਾ ਅਸੀਂ ਸੋਚਿਆ ਕਿਉਂ ਨਾ ਇਸ ਨਹਿਰ ਦੇ ਇਧਰਲੇ ਪਾਸੇ ਇਕ ਮਾਲਵਾ ਨਹਿਰ ਦਾ ਨਾਮ ਰੱਖਿਆ ਮਾਲਵਾ ਨਹਿਰ ਬਣਾਈ ਜਾਵੇ ਨਾਲੇ ਤਾਂ ਕਿ ਕਿੱੱਲੇ ਨੂੰ ਫਾਇਦਾ ਹੋਵੇ ਨਾਲੇ ਕਬਲੋਸ ਕਰਦੇ ਟੂਬਲ ਬੰਦ ਹੋਣਗੇ ਬਿਜਲੀ ਬਚੂਗੀ ਤੇ ਨਾਲੇ ਫਾਜ਼ਲਕਾ ਅਬੋਰ ਇਹ ਇਲਾਕੇ ਨੂੰ ਪਾਣੀ ਦੀ ਕੋਈ ਕਮੀ ਨਹੀਂ ਆਊਗੀ ਸੋ ਮੈਂ ਸਾਡਾ ਜਿਹੜਾ ਵਿਜ਼ਨ ਹੈ ਵਿਜ਼ਨ ਇਹ ਹੈ ਕਿ ਅਸੀਂ ਆਉਣ ਵਾਲੇ 5-6 ਮਹੀਨਿਆਂ ਚ ਜਾਨੀ ਕਿ ਝੋਨੇ ਦੇ ਸੀਜ਼ਨ ਤੋਂ ਬਾਅਦ ਅਗਲੇ ਸਮਝ ਲਓ ਵੀ ਹਾਰੀ ਸੀਜ਼ਨ ਤੱਕ ਅਸੀਂ 14 ਲੱਖ ਚੋਂ 1.14 ਲੱਖ ਚੋਂ ਘੱਟੋ ਘੱਟ 4 ਤੋਂ 5 ਲੱਖ ਟਿਊਬਲ ਅਸੀਂ ਬੰਦ ਕਰਾਉਣਾ ਚਾਹੁੰਦੇ ਆ ਲੋਕ ਕਹਿੰਨ ਕਿ ਬਿਜਲੀ ਨਹੀਂ ਹੈਗੀ ਪਰ ਨਾਲ ਕੱਸੀ ਦਾ ਪਾਣੀ ਆਇਆ ਹੈ ਕੱਸੀ ਦਾ ਪਾਣੀ ਅੱਧੇ ਘੰਟੇ ਚ ਕਿੱਲਾ ਭਰ ਦਿੰਦਾ ਥੱਲੇ ਵਾਲਾ ਪਾਣੀ ਜਿਹੜਾ ਉਹ 2 ਘੰਟੇ ਚ ਕਿੱਲਾ ਭਰਦਾ ਔਰ ਕੱਸੀ ਵਾਲੇ ਪਾਣੀ ਚ ਮਿੰਨਲ ਵੀ ਨੇ ਉਹ ਪਹਾੜਾਂ ਚੋਂ ਆਇਆ ਉਹਦੇ ਨਾਲ ਉਪਜਾਊ ਸ਼ਕਤੀ ਵਾਧੀ ਹੈ ਸੋ ਅਸੀਂ ਇਹ ਇਹ ਸਵਾਲ ਜਿਹੜਾ ਹੋਇਆ ਮੈਂ ਕਹਿੰਦਾ ਸਵਾਲ ਪੈਦਾ ਹੀ ਨਾ ਹੋਵੇ ਇੰਨਾ ਨਹਿਰਾਂ ਦਾ ਪਾਣੀ ਦੇ ਕੱਸੀਆਂ ਦਾ ਪਾਣੀ ਹੋਵੇ ਕਿ ਲੋਕ ਕਹਣ ਅਸੀਂ ਉਹਨੂੰ ਮੋਟਰ ਨਹੀਂ ਚਲਾਉਣੀ ਸਾਡੇ ਕੋਲੇ दरियावां धरती चो सॼे हिसे पाणी सॼे खेतां मिली